ਮੈਡੀਕਲ ਕਰਵਾਈਏ ਪਹਿਲਾਂ।
ਸਾਡੇ ਕੋਲ ਹੈਗਾ ਰਿਕਾਰਡਿੰਗ
ਭਾਈ, ਦਾਤਰ ਲੈ ਗਿਆ, ਮੇਰੇ ਸਾਰੇ ਕੱਪੜੇ ਪਾੜਤੇ ਆ। ਮੈਂ ਆਇਆ ਹੀ ਆ, ਤਿੰਨੇ ਪਿਓ ਪੁੱਤ।
ਤਿੰਨੇ ਪਿਓ ਪੁੱਤ ਪੈ ਗਏ। ਉਹ ਤਿੰਨ ਸਾਲ ਤੋਂ ਮੈਂ ਗਾਲਾਂ ਸੁਣਦਾ ਪਿਆ ਹਾਂ, ਤਿੰਨ ਸਾਲ ਤੋਂ ਮੈਂ ਗਾਲਾਂ ਸੁਣਦਾ ਪਿਆ।
ਮੈਂ ਹਾਰਟ ਦਾ ਮਰੀਜ਼ ਆ।
ਮੈਂ ਕਿਹਾ-
ਜੇ ਮੈਨੂੰ ਕੁਝ ਹੋ ਜੇ ਤੇ ਤਿੰਨੇ ਪਿਓ ਪੁੱਤ
ਤਿੰਨੇ ਪਿਓ ਜ਼ਿੰਮੇਵਾਰ ਆ। ਮੈਨੂੰ ਤਿੰਨ ਸਾਲ ਤੋਂ ਮੈਂ ਗਾਲਾਂ ਸੁਣਦਾ, ਮੈਂ ਕਿਹਾ ਕੀ ਗੱਲ?
ਚੰਡੀਗੜ੍ਹੋਂ ਦਵਾਈ ਚੱਲਦੀ ਹੈ ਪੀਜੀਆਈ ਤੋਂ। ਮੈਂ ਹਾਰਟ ਦਾ ਮੇਰਾ ਸਟੈਂਟ ਪਿਆ। ਇਹ ਮੈਨੂੰ ਇਹਨਾਂ ਨੇ ਕੁੱਟਿਆ ਵਾ, ਇਹ ਤਿੰਨਾਂ ਪਿਓ ਪੁੱਤਾਂ ਨੇ ਦਾਤਰ ਲੈ ਕੇ ਦਾਤਰ ਲੈ ਕੇ ਮੇਰੇ ਹੱਥੀ ਪਏ ਆ।
ਹੱਥੀ ਪਏ ਆ।
ਮੇਰੇ ਭਰਾ ਨੇ ਮੈਨੂੰ ਫੋਨ ਕੀਤਾ ਵੀ ਇੱਦਾਂ ਦਾ ਮੈਨੂੰ ਥ੍ਰੈਟ ਕਰਦੇ ਪਏ ਆ ਤੇ ਇੱਥੇ ਆ। ਮੈਂ ਆਇਆ ਵਾਂ ਤੇ ਇਹਨਾਂ ਨੇ ਆ ਕੇ ਆਉਂਦੇ ਸਾਰੀ ਕੋਈ ਗੱਲ ਨਹੀਂ ਸੁਣੀ, ਕੁਛ ਨਹੀਂ, ਮੈਨੂੰ ਪੈ ਗਏ ਆ।
ਦਾਤਰ ਲੈ ਕੇ
ਮੇਰੇ ਦਾਤਰ ਲੈ ਕੇ ਪੈ ਗਏ ਆ। ਮੈਂ ਮੇਰੇ ਕੋ ਅ, ਇਹਦੀ ਵੀਡੀਓ ਵੀ ਹੈਗੀ ਆ ਮੁੰਡੇ ਦੀ।
ਤਿੰਨ ਸਾਲ ਹੋ ਗਏ।
ਜਿਹੜੇ ਜੁੰਡੀ ਵਾਲਾ ਮੁੰਡਾ ਵਾ, ਉਹਦੀ ਵੀਡੀਓ, ਦਾਤਰ ਫੜਦਾ ਉਹਨੇ ਦੁਕਾਨ 'ਚ ਲੁਕਾਉਣ ਜਾਂਦਾ। ਪਿਓ ਕਹਿੰਦਾ ਲੁਕਾ ਦੇ, ਲੁਕਾ ਦੇ ਫਟਾਫਟ। ਉਹ ਦੁਕਾ- ਗਿਆ ਵਾ ਤੇ ਮੇਰੇ ਕੱਪੜੇ ਸਾਰੇ ਪਾੜਤੇ। ਮੇਰੀ ਭਰਜਾਈ ਨੂੰ ਇਹਨਾਂ ਨੇ ਧੱਕੇ ਮਾਰੇ ਆ। ਉਹ ਵੀ- ਉਹ ਵੀ ਮਰੀਜ਼ ਉਹ ਵੀ ਮਰੀਜ਼ ਆ।
ਧੱਕੇ ਮਾਰੇ ਆ, ਨਜਾਇਜ਼ ਕਬਜ਼ਾ ਕਰਦੇ, ਕਰਦੇ
ਸਾਨੂੰ ਦੋਨਾਂ ਜੀਆਂ ਨੂੰ ਤੇ ਮਾਰਨ ਪਏ ਸਰ ਅੱਜ ਪਹਿਲਾਂ ਦੋਨਾਂ ਜੀਆਂ ਨੂੰ ਇਕੱਲੇ ਵੇਖ ਕੇ ਕਈ ਵਾਰੀ ਮਾਰਨ ਪਏ ਆ ਪਹਿਲੇ ਵੀ।
ਇਹਨਾਂ ਨੇ ਜਾਨ ਤੋਂ ਮਾਰਨ ਦੀ ਧਮਕੀ ਵੀ ਦਿੱਤੀ ਹੈ, ਜਾਨ ਤੋਂ ਮਾਰਨ ਦੀ ਧਮਕੀ।
ਤਿੰਨ ਸਾਲ ਤੋਂ ਮਾਰਨ ਪਏ ਆ।
ਅਸੀਂ ਅੱਜ ਤੱਕ ਕਦੀ ਨਹੀਂ ਬੋਲੇ। ਅਸੀਂ ਅੱਜ ਤੱਕ ਪੁਲਿਸ ਤੱਕ ਕਦੀ ਗੱਲ ਨਹੀਂ ਸਾਡੇ ਗਾਹਕ ਸਾਨੂੰ ਕਹਿ ਕੇ ਜਾਂਦੇ, ਤੁਹਾਡੀ ਦੁਕਾਨ ਨਹੀਂ ਨਜ਼ਰ ਆਉਂਦੀ।
ਇਹਨਾਂ ਨੇ ਰੱਖੇ ਇੱਥੇ। ਗੱਲ ਨਹੀਂ ਕਰਦੇ ਸੀ ਕਿ ਕਿਉਂ ਲੜਾਈ
ਸਾਰਾ ਦਿਨ ਟਰੱਕ ਖੜੇ ਰਹਿੰਦੇ, ਸਵੇਰ ਦੇ ਨੌ ਵਜੇ ਤੋਂ ਲੈ ਕੇ ਰਾਤ ਦੇ ਨੌ ਵਜੇ ਤੱਕ ਸਰ। ਰਾਤ ਨੂੰ ਅੱਠ ਵਜੇ ਤੱਕ ਕਈ ਵਾਰੀ
ਇਹਨਾਂ ਦੀ ਪੂਰੀ ਇਨਕੁਆਇਰੀ ਕੀਤੀ ਜਾਵੇ। ਇਹ ਦੋ ਨੰਬਰ ਦਾ ਕੰਮ ਕਰਦੇ।
ਗੰਦੀਆਂ ਗਾਲਾਂ ਕੱਢਦੇ ਆ, ਗੰਦੀਆਂ ਗਾਲਾਂ ਕੱਢਦੇ ਆ ਫਿਰ ਅੱਗੋਂ।
ਇਹ ਦੋ ਨੰਬਰ ਦਾ ਕੰਮ ਕਰਦੇ ਜੇ, ਇਹ-
ਤਿੰਨੇ ਪਿਓ ਪਤਾ ਨੀ ਸ਼ਰਮ ਆ ਨਹੀਂ, ਇੰਨੀਆਂ ਗੰਦੀਆਂ ਗਾਲਾਂ ਕੱਢਦੇ ਮੈਡਮ ਜੀ।
ਮੇਰੇ ਕੋਲ ਕੁੜੀਆਂ ਅੰਦਰ ਸਿਲਾਈ ਦਾ ਕੰਮ ਕਰਦੀਆਂ ਵਾ, ਇਹੋ ਜਿਹੀਆਂ ਗਾਲਾਂ ਕੱਢਦੀਆਂ ਜਿਹੜੇ ਕੁੜੀਆਂ ਕੋਲ ਸਾਡੇ ਕੋਲ ਸੁਣੀ- ਸੁਣੀਆਂ ਨਾ ਜਾਣ।
ਸੁਣੀਆਂ ਜਾਂਦੀਆਂ ਅੰਦਰ ਕੁੜੀਆਂ, ਲੇਡੀ ਕੰਮ ਕਰਦਾ ਵਾ।
ਸਾਡੇ ਕੋਲ ਸਟਾਫ ਕੰਮ ਕਰਦਾ ਅੰਦਰ।
ਇੱਥੇ ਇੱਥੇ ਦੱਸਣਯੋਗ ਹੈ ਕਿ ਹੈਰਾਨੀ ਦੀ ਗੱਲ ਇਹ ਰਹੀ ਕਿ ਟ੍ਰੈਫਿਕ ਪੁਲਿਸ ਵਾਲੇ ਵੀ ਆਏ ਤੇ ਇੱਕ ਸੌ ਬਾਰਾਂ ਵਾਲੇ ਵੀ ਆਏ ਤੇ ਪੀਸੀਆਰ ਵੀ ਆਈ, ਪਰ ਕਿਸੇ ਨੇ ਵੀ ਇਸ ਟਰੱਕ ਦੇ ਉੱਤੇ ਕਾਰਵਾਈ ਨਹੀਂ ਕੀਤੀ। ਇਸ ਦਾ ਕਿਸੇ ਨੇ ਵੀ ਰੋਂਗ ਸਾਈਡ ਦਾ ਚਲਾਨ ਨਹੀਂ ਕੱਟਿਆ। ਲੋਕਾਂ ਦਾ ਕਹਿਣਾ ਇਹ ਸੀ ਕਿ ਇਹ ਪੁਲਿਸ ਦੀ ਰਲੀ ਭੁਗਤ ਨਾਲ ਹੀ ਇਹ ਜਿਹੜਾ ਟਰੱਕ ਇੱਥੇ ਰੋਜ਼ ਖਲੋਂਦਾ ਹੈ। ਦੇਖਣਾ ਹੋਏਗਾ ਕਿ ਉੱਚ ਅਧਿਕਾਰੀ ਇਹਨਾਂ ਕਰਮਚਾਰੀਆਂ ਦੇ ਉੱਤੇ ਕੀ ਕਾਰਵਾਈ ਕਰਦੇ ਹੋ। ਦੇਖਦੇ ਰਹੋ Maska chaska Times, ਗੁਰਦਾਸਪੁਰ।